ਮੱਥਾ ਚੁੰਮ ਕੇ ਤੇ, ਮੱਥਾ ਚੁੰਮ ਕੇ ਤੇ ਲਾਡਲੇ ਜੁਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਮੱਥਾ ਚੁੰਮ ਕੇ ਤੇ, ਮੱਥਾ ਚੁੰਮ ਕੇ ਤੇ ਲਾਡਲੇ ਜੁਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਮੇਰੇ ਪੁੱਤਰ ਪਿਆਰੇ, ਮੇਰੀ ਅੱਖੀਆਂ ਦੇ ਤਾਰੇ, ਤੇਰਾ ਵੀਰ ਹੈ ਅਜੀਤ ਵਾਜਾਂ ਮਾਰਦਾ।
ਮੱਥਾ ਚੁੰਮ ਕੇ ਤੇ, ਮੱਥਾ ਚੁੰਮ ਕੇ ਤੇ ਲਾਡਲੇ ਜੁਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਜਿਨ੍ਹਾਂ ਹੱਸ ਹੱਸ ਵਾਰੀਆਂ ਜਵਾਨੀਆਂ, ਕਾਇਮ ਉਹਨਾਂ ਦੀਆਂ ਜੱਗ ਤੇ ਨਿਸ਼ਾਨੀਆਂ।
ਜਿਨ੍ਹਾਂ ਹੱਸ ਹੱਸ ਵਾਰੀਆਂ ਜਵਾਨੀਆਂ, ਕਾਇਮ ਉਹਨਾਂ ਦੀਆਂ ਜੱਗ ਤੇ ਨਿਸ਼ਾਨੀਆਂ।
ਜਿਨ੍ਹਾਂ ਹੱਸ ਹੱਸ ਵਾਰੀਆਂ ਜਵਾਨੀਆਂ, ਕਾਇਮ ਉਹਨਾਂ ਦੀਆਂ ਜੱਗ ਤੇ ਨਿਸ਼ਾਨੀਆਂ।
ਜਿਨ੍ਹਾਂ ਹੱਸ ਹੱਸ ਵਾਰੀਆਂ ਜਵਾਨੀਆਂ, ਕਾਇਮ ਉਹਨਾਂ ਦੀਆਂ ਜੱਗ ਤੇ ਨਿਸ਼ਾਨੀਆਂ।
ਐਸੀ ਕਰ ਗਏ ਕਮਾਲ, ਬਣੇ ਜੱਗ ਲਈ ਮਿਸਾਲ। ਅੱਜ ਵੇਖਾਂ ਜੋਰ ਤੇਰੀ ਤਲਵਾਰ ਦਾ।
ਮੱਥਾ ਚੁੰਮ ਕੇ ਤੇ, ਮੱਥਾ ਚੁੰਮ ਕੇ ਤੇ ਲਾਡਲੇ ਜੁਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਤੇਰਾ ਸਾਡਾ ਅੱਜ ਆਖਰ ਦਾ ਮੇਲ ਹੈ, ਇਹ ਤਾਂ ਪੁੱਤਰਾ ਮੁਕੱਦਰਾਂ ਦਾ ਖੇਲ ਹੈ।
ਆਓ ਤੇਰਾ ਸਾਡਾ ਅੱਜ ਆਖਰ ਦਾ ਮੇਲ ਹੈ, ਇਹ ਤਾਂ ਪੁੱਤਰਾ ਮੁਕੱਦਰਾਂ ਦਾ ਖੇਲ ਹੈ।
ਤੇਰਾ ਸਾਡਾ ਅੱਜ ਆਖਰ ਦਾ ਮੇਲ ਹੈ, ਇਹ ਤਾਂ ਪੁੱਤਰਾ ਮੁਕੱਦਰਾਂ ਦਾ ਖੇਲ ਹੈ।
ਤੇਰਾ ਸਾਡਾ ਅੱਜ ਆਖਰ ਦਾ ਮੇਲ ਹੈ, ਇਹ ਤਾਂ ਪੁੱਤਰਾ ਮੁਕੱਦਰਾਂ ਦਾ ਖੇਲ ਹੈ।
ਤੇਰਾ ਸਾਡਾ ਅੱਜ ਆਖਰ ਦਾ ਮੇਲ ਹੈ, ਇਹ ਤਾਂ ਪੁੱਤਰਾ ਮੁਕੱਦਰਾਂ ਦਾ ਖੇਲ ਹੈ।
ਮੈਂ ਵੀ ਵਾਰ ਪਰਵਾਰ ਸਿਰੋਂ ਕਰਜ਼ਾ ਉਤਾਰਾਂ, ਫੇਰ ਕਰਾਂਗਾ ਸ਼ੁਕਰ ਕਰਤਾਰ ਦਾ।
ਮੱਥਾ ਚੁੰਮ ਕੇ ਤੇ, ਮੱਥਾ ਚੁੰਮ ਕੇ ਤੇ ਲਾਡਲੇ ਜੁਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਹੱਸ ਹੱਸ ਕੇ ਪੁੱਤਾਂ ਨੂੰ ਜਿਨ ਤੋਰਿਆ, ਗਿੱਲ ਕੋਈ ਨਾ ਜਹਾਨ ਵਿੱਚ ਹੋਰਿਆ।
ਹੱਸ ਹੱਸ ਕੇ ਪੁੱਤਾਂ ਨੂੰ ਜਿੰਨੇ ਤੋਰਿਆ, ਗਿੱਲ ਕੋਈ ਨਾ ਜਹਾਨ ਵਿੱਚ ਹੋਰਿਆ।
ਓ ਹੱਸ ਹੱਸ ਕੇ ਪੁੱਤਾਂ ਨੂੰ ਜਿਨੇ ਤੋਰਿਆ, ਗਿੱਲ ਕੋਈ ਨਾ ਜਹਾਨ ਵਿੱਚ ਹੋਰਿਆ।
ਹੱਸ ਹੱਸ ਕੇ ਪੁੱਤਾਂ ਨੂੰ ਜਿੰਨੇ ਤੋਰਿਆ, ਗਿੱਲ ਕੋਈ ਨਾ ਜਹਾਨ ਵਿੱਚ ਹੋਰਿਆ।
ਤਾਂ ਵੀ ਚਿੱਤ ਨਾ ਡੁਲਾਇਆ, ਹੰਝੂ ਇੱਕ ਨਾ ਵਹਾਇਆ, ਧੰਨ ਜਿਗਰਾ ਦਸਮ ਅਵਤਾਰ ਦਾ।
ਮੱਥਾ ਚੁੰਮ ਕੇ ਤੇ, ਮੱਥਾ ਚੁੰਮ ਕੇ ਤੇ ਲਾਡਲੇ ਜੁਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।